ਤੇ ਅੱਜ ਇੱਕ ਹੋਰ ਵੀ ਖੁਸ਼ੀ ਦੀ ਗੱਲ ਹੈ ਕਿ ਜਿੱਥੇ ਬੜਾ ਵੱਡਾ ਇਹਨਾਂ ਨੇ ਸਰਦਾਰ ਮੰਗਲ ਸਿੰਘ ਜੀ ਨੇ ਮਿਸ਼ਨਰੀ ਕੰਮ ਕੀਤਾ ਤੇ ਸੰਧੂ ਸਾਹਿਬ ਦੀ ਬਹੁਤ ਵੱਡੀ ਜੀ ਐਸੋਸੀਏਸ਼ਨ ਰਹੀ ਹੈ ਰੈੱਡ ਕ੍ਰੋਸ ਨਾਲ, ਤਾਂ ਅਸੀਂ ਉਹਨਾਂ ਨੂੰ ਵੀ ਜ਼ਰੂਰ ਸਨਮਾਨਿਤ ਕਰਕੇ ਆਪਣੇ ਆਪ ਨੂੰ ਸਨਮਾਨਿਤ। ਆਓ ਸਰ, ਤੁਸੀਂ ਪਲੀਜ਼ ਵੀ ਨਾਲ ਆਓ। ਆਓ ਸਰ, ਆਓ ਸਰ, ਹੱਥ ਹਾਂ ਨੇਹਾ, ਤੁਸੀਂ ਵੀ ਆਓ, ਹੋਰ ਵੀ ਆਓ, ਤੁਸੀਂ ਵੀ ਆਓ।
ਕਿਹੜੀ ਕਿਹੜੀ ਜਗ੍ਹਾ ਤੋਂ ਯਾਤਰਾ ਕਰਕੇ ਕਿੱਥੋਂ ਤੱਕ ਸਮਾਪਤ ਕਰੋ?
ਹਾਂਜੀ, ਪੰਜ ਤਖਤ ਹੈ ਜੀ ਅਕਾ ਸਿੱਖਾਂ ਦੇ ਹੁੰਦੇ ਆ ਜੀ ਪੰਜ ਤਖਤ, ਜਿਵੇਂ ਹਿੰਦੂਆਂ ਦੇ ਚਾਰ ਧਾਮ ਮਨਾਏ ਮੰਨੇ ਜਾਂਦੇ ਆ ਜੀ, ਮੁਸਲਮਾਨਾਂ ਦੇ ਮੱਕਾ ਮਦੀਨਾ ਜਿਵੇਂ ਵੱਡੇ ਆ ਜੀ। ਇਹ ਪੰਜ ਤਖਤ ਨੇ ਜੀ, ਅਕਾਲ ਤਖਤ ਸਾਹਿਬ ਹੈ ਜੀ, ਦਮਦਮਾ ਸਾਹਿਬ ਤਲਵੰਡੀ ਹੈ ਜੀ, ਹਜ਼ੂਰ ਸਾਹਿਬ ਨੰਦੇੜ ਹੈ ਜੀ, ਪਟਨਾ ਸਾਹਿਬ ਅਤੇ ਅਨੰਦਪੁਰ ਸਾਹਿਬ ਜੀ। ਉਹਨਾਂ ਸਾਰਿਆਂ ਦੇ ਦਰਸ਼ਨ ਕਰਕੇ ਆਏ ਜੀ, ਨਤਮਸਤਕ ਹੋਏ ਹਾਂ।
ਕਿੰਨੇ ਦਿਨਾਂ ਤੋਂ ਇਹ ਯਾਤਰਾ ਚੱਲ ਰਹੀ ਹੈ?
ਇਹ ਸੋਲਾਂ ਅਪ੍ਰੈਲ ਤੋਂ ਸ਼ੁਰੂ ਹੋਈ, ਤਰੇਹਠ ਦਿਨਾਂ 'ਚ ਮੁਕੰਮਲ ਹੋਈ ਹੈ ਜੀ।
ਸਾਰੀ ਯਾਤਰਾ ਜਿਹੜੀ ਹੈ ਇਹ ਬਾਈਸਾਈਕਲ ਹੀ ਕੀਤੀ?
ਹਾਂਜੀ, ਕਿਤੇ ਥੋੜ੍ਹਾ ਬਹੁਤਾ ਜੇ ਕਿਤੇ ਕੋਈ ਬਹੁਤ ਵੱਡੀ ਚੜ੍ਹਾਈ ਆ ਗਈ ਆ ਜਾਂ ਕੋਈ ਕੋਈ ਕਿਸੇ ਟਾਈਮ 'ਤੇ ਪੈਂਚਰ ਹੋ ਗਿਆ, ਨਹੀਂ ਆ ਜਾਂਦਾ ਉੱਥੇ ਉੱਥੇ ਥੋੜ੍ਹੀ ਬਹੁਤੀ ਲਈ ਗਈ ਹੋਊਗੀ, ਜ਼ਿਆਦਾ ਨਹੀਂ।
ਕਿੰਨੀ ਉਮਰ ਹੋ ਗਈ ਹੈ ਸਰ?
ਛਿਆਹਠ ਸਾਲ ਜੀ।
ਕਦੇ ਥਕਾਵਟ ਨਹੀਂ ਮਹਿਸੂਸ ਹੋਈ?
ਹੁੰਦੀ ਹੈ ਬਹੁਤ ਜੀ।
ਫਿਰ ਕਿਸ ਤਰ੍ਹਾਂ ਕਰਦੇ ਹੋ?
ਹਾਂ, ਥਕਾਵਟ ਆਪੇ ਮਾਰ ਫਿਰ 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 ਉੱਠ ਪਈਦਾ ਜੀ। ਹਾਂਜੀ, ਥਕਾਵਟ ਤਾਂ ਹੋਣੀ ਹੈ ਜੀ, ਸੌ ਕਿਲੋਮੀਟਰ ਅਤੇ ਵਿੰਗਾ ਟੇਢਾ ਸਾਈਕਲ ਚਲਾਉਣਾ ਅਤੇ ਥਕਾਵਟ ਬਹੁਤ ਹੁੰਦੀ ਹੈ।
ਅੱਜ ਕਿਹੜੀ ਜਗ੍ਹਾ ਪਹੁੰਚੇ ਹੋ ਤਾਂ ਕਿ ਕਿੱਥੇ ਤੁਹਾਨੂੰ ਜਿਹੜਾ ਇਹ ਮਾਨ ਸਨਮਾਨ ਜਿਹੜਾ ਹੈ ਤੁਹਾਨੂੰ ਦਿੱਤਾ ਜਾ ਰਿਹਾ?
ਇਹ ਰੈੱਡ ਕਰਾਸ ਆਫ ਹਾਂਜੀ ਪੰਜਾਬ ਸਰਕਾਰ ਵੱਲੋਂ ਜਿਹੜਾ ਜੀ, ਅਤੇ ਬਹੁਤ ਵੱਡੀ ਗੱਲ ਹੈ ਜੀ। ਹਾਂਜੀ, ਇਹ ਜਿਹੜੀ ਆ ਇਹ ਮਾਣ ਆ ਜੀ ਇਹ ਵੀ।
ਇਹ ਸਰਕਾਰ ਜੇ ਇੱਦਾਂ ਦੇ ਬੰਦਿਆਂ ਨੂੰ ਸਨਮਾਨਿਤ ਕਰੇ, ਚੰਗੀ ਗੱਲ ਹੈ, ਨਹੀਂ ਤਾਂ ਉਹ ਉਹ ਘੜਾਮ ਚੌਧਰੀ ਜਿਹੜੇ ਆ, ਉਹ ਤਾਂ ਸਨਮਾਨਿਤ ਰੋਜ਼ ਹੁੰਦੇ ਆ। ਹਾਂ, ਚੰਗੇ ਬੰਦਿਆਂ ਨੂੰ ਸਨਮਾਨਿਤ ਕੀਤਾ ਜਾਵੇ, ਬਹੁਤ ਵਧੀਆ ਚੰਗਾ ਗੱਲ ਹੈ ਜੀ।
ਅਗਾਂਹ ਆਉਣ ਵਾਲੇ ਸਮੇਂ 'ਚ ਤੁਹਾਡੇ ਵੱਲੋਂ ਸੱਚੇ ਪਾਤਸ਼ਾਹ ਦੇ ਲੜ ਲੱਗੇ ਹੋ ਤੇ ਕਿਸ ਤਰ੍ਹਾਂ ਦਾ ਸੁਭਾਗ ਪ੍ਰਾਪਤ ਹੁੰਦੇ ਰਹਿਣਗੇ?
ਬਸ ਜੀ, ਉਹ ਤਾਂ ਹੈ ਹੀ ਆ ਜੀ ਵੀ ਇਹੋ ਹੀ ਚੀਜ਼ ਮਨ 'ਚ ਮਨ 'ਚ ਇਹੋ ਹੀ ਆ ਵੀ ਕੋਈ ਚੰਗਾ ਕਰਮ ਹੀ ਕੀਤਾ ਜਾਵੇ ਅਤੇ ਕੋਈ ਚੰਗਾ ਜਿਹੜਾ ਉਪਰਾਲਾ ਜਿਹੜਾ ਫੁਰਨਾ ਮਹਾਰਾਜ ਚੰਗਾ ਦੇਵੇ ਉਹ ਕਰ ਕੀਤਾ ਜਾਵੇ ਜੀ। ਇਹ ਮਾ
ਹੁਣ ਅਗਾਂਹ ਦਾ ਕੀ ਪ੍ਰੋਗਰਾਮ ਜੀ ਤੁਹਾਡਾ?
ਨਾ ਤਾਂ ਅਜੇ ਤਾਂ ਫਿਲਹਾਲ ਕੋਈ ਪ੍ਰੋਗਰਾਮ ਨਹੀਂ। ਇਹੋ ਵੀ ਗੁਰੂ ਘਰ ਦੀ ਵੀ ਸੇਵਾ ਕਰੀਦੀ ਹੈ, ਮੁੱਖ ਸੇਵਾਦਾਰ ਮੈਂ ਇੱਥੇ ਰਣਜੀਤ ਐਵਨਿਊ ਜੀ ਗੁਰਦੁਆਰਾ ਸਾਹਿਬ ਦਾ, ਉੱਥੇ ਵੀ ਸੇਵਾ ਨਿਭਾਈ ਦੀ ਹੈ, ਦਰਬਾਰ ਸਾਹਿਬ ਵੀ ਜਾ ਕੇ ਰੋਜ਼ ਸੇਵਾ ਕਰੀਦੀ ਹੈ ਅਤੇ ਇਹ ਕਰੀ ਜਾਈਦਾ ਜੀ। ਹੋਰ ਵੀ ਕੋਈ ਸੋਸ਼ਲ ਕੰਮ ਗਲੀ ਮੁਹੱਲੇ ਦਾ, ਉਹ ਵੀ ਕਰੀਦਾ ਜੀ ਅਤੇ ਬਾਕੀ ਚੰਗਾ ਹੀ ਕਰਮ ਕੀਤੇ ਕਰ।
ਜੀ B C S assistant commissioner Amritsar. ਮੈਂ ਇੱਥੇ ਪਹੁੰਚਣ 'ਤੇ ਹੁੰਦਲ ਸਾਹਿਬ ਦਾ ਬੜਾ ਅਸੀਂ welcome ਕੀਤਾ। ਕਾਰਨ ਹੈ ਕਿ ਪੰਜ ਹਜ਼ਾਰ ਕਿਲੋਮੀਟਰ ਸਾਈਕਲ ਯਾਤਰਾ ਇਹਨਾਂ ਨੇ ਪੂਰੀ ਕੀਤੀ ਹੈ। ਆਪਣੇ ਸਾਈਕਲ ਦੇ ਉੱਤੇ ਤਖਤੀ ਲਾਈ ਹੈ ਕਿ ਪੰਜਾਬ ਨੂੰ ਅਸੀਂ ਨਸ਼ਾ ਮੁਕਤ ਕਰਨਾ, ਅਤੇ ਪੰਜ ਤਖਤ ਸਾਹਿਬਾਨ ਉਹਨਾਂ ਦੇ ਉੱਤੇ ਇਹ ਗਏ ਨੇ ਅਤੇ ਤਰੇਹਠ ਦਿਨ ਹੋ ਗਏ ਇਹਨਾਂ ਨੂੰ ਸਾਈਕਲ ਦੇ ਉੱਤੇ। ਛਿਆਹਠ ਸਾਲ ਦੇ ਇਹਨਾਂ ਦੀ ਉਮਰ ਹੈ। ਇਹ ਪ੍ਰੇਰਨਾ ਸਰੋਤ ਨੇ ਸਾਡੇ ਵਰਗਿਆਂ ਲਈ ਅਤੇ ਨੌਜਵਾਨਾਂ ਲਈ। ਸੋ ਨੌਜਵਾਨਾਂ ਨੂੰ ਵੀ ਇਹੀ ਸੁਨੇਹਾ ਕਿ ਕਿਸੇ ਨਿਰਾਸ਼ਤਾ ਵੱਲ ਨਹੀਂ ਜਾਣਾ, ਇਹਨਾਂ ਤੋਂ ਸਿੱਖੋ, ਇਹਨਾਂ ਦੀ ਯਾਤਰਾ ਤੋਂ ਸਿੱਖੋ ਅਤੇ ਇਸੇ ਜਿਹੜਾ ਹੈਗਾ ਲਗਨ ਨਾਲ ਆਪਣੀ ਨਾਲ ਆਪਣੇ ਟੀਚੇ ਵੱਲ ਵਧੋ ਅਤੇ ਆਪਣੀ ਮੰਜ਼ਿਲ ਨੂੰ ਪ੍ਰਾਪਤ ਕਰੋ ਜੀ।
ਸਰਦਾਰ ਮੰਗਲ ਸਿੰਘ ਜੀ ਨੇ ਜਿਹੜੀ ਇਹ ਉਪਰਾਲਾ ਕੀਤਾ ਹੈ ਕਿ ਪੰਜਾਂ ਤਖਤਾਂ 'ਤੇ ਜਾ ਕੇ ਤੇ ਪੰਜ ਹਜ਼ਾਰ ਕਿਲੋਮੀਟਰ ਦੀ ਸਾਈਕਲ 'ਤੇ ਯਾਤਰਾ ਕੀਤੀ ਹੈ, ਤਾਂ ਯਾਤਰਾ ਦੇ ਵਿੱਚ ਇਹਨਾਂ ਦਾ ਆਬਜੈਕਟਿਵ ਆਦੇਸ਼ ਇੱਕ ਹੀ ਸੀ ਕਿ ਪੰਜਾਬ ਦੀ ਜਵਾਨੀ ਨਸ਼ਾ ਮੁਕਤ ਹੋਏ। ਤਾਂ ਮੈਨੂੰ ਇਹ ਪੂਰਾ ਯਕੀਨ ਹੈ ਕਿ ਜਿਹੜੀ ਇਹਨਾਂ ਦੀ ਅਰਦਾਸ ਹੈ ਉਹ ਪ੍ਰਵਾਨ ਹੋਈ ਹੈ ਔਰ ਪੰਜਾਬ ਜਿਹੜਾ ਵਾ ਨਸ਼ਾ ਮੁਕਤ ਹੋਏਗਾ। ਸਾਡੀ ਜਵਾਨੀ ਜਿਹੜੀ ਆ ਫਿਰ ਉਸੇ ਤਰੀਕੇ ਨਾਲ ਰੰਗਲੇ ਪੰਜਾਬ ਦੀ ਮੁਹਾਰਤ ਦੇ ਵਿੱਚ, ਖੇਡਾਂ ਦੇ ਵਿੱਚ ਅੱਗੇ ਵਧੇਗੀ ਅਤੇ ਅਸੀਂ ਨਸ਼ਿਆਂ ਨੂੰ ਜਿਹੜੀ ਆ ਉਹ ਠੱਲ ਪਾਵਾਂਗੇ। ਧੰਨਵਾਦ।
ਰੈੱਡ ਕ੍ਰਾਸ ਭਵਨ ਵੱਲੋਂ ਅੱਜ ਇਹਨਾਂ ਨੂੰ ਮਾਨ ਸਨਮਾਨ ਜਿਹੜਾ ਦਿੱਤਾ।
ਰੈੱਡ ਕ੍ਰੋਸ ਭਵਨ ਜਿਹੜੇ ਵੀ ਮਾਨਵਤਾ ਰੂਪੀ ਕੰਮ ਕੀਤੇ ਜਾਂਦੇ ਨੇ, ਉਹਨਾਂ ਨੂੰ ਹਮੇਸ਼ਾ ਹੀ ਰੈੱਡ ਕ੍ਰੋਸ ਦੀ ਇਹ ਡਿਊਟੀ ਹੈ ਕਿ ਉਹਨਾਂ ਦਾ ਮਾਨ ਸਨਮਾਨ ਕਰੇ ਔਰ ਇਹਨਾਂ ਨੇ ਸਰਦਾਰ ਮੰਗਲ ਸਿੰਘ ਜੀ ਹੋਣਾ ਨੇ ਜਿਹੜਾ ਇਹ ਮਾਨਵਤਾ ਦੀ ਸੇਵਾ ਦੇ ਲਈ ਇਹ ਬੀੜਾ ਚੁੱਕਿਆ ਤੇ ਮੈਂ ਮਹਿਸੂਸ ਕਰਦਾ ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਔਰ ਸਾਡੇ ਡਿਪਟੀ ਕਮਿਸ਼ਨਰ ਮੈਡਮ ਸਾਕਸ਼ੀ ਸਾਹਨੀ ਜੀ ਦਾ ਵੀ ਇਹ ਮੰਨਣਾ ਵਾ ਕਿ ਅਜਿਹੀਆਂ ਸ਼ਖਸੀਅਤਾਂ ਨੂੰ ਜ਼ਰੂਰ ਜਿਹੜਾ ਵਾ ਪ੍ਰਮੋਟ ਕਰਨਾ ਚਾਹੀਦਾ, ਉਹਨਾਂ ਦਾ ਮਾਨ ਸਨਮਾਨ ਕਰਨਾ ਚਾਹੀਦਾ ਔਰ ਬਾਕੀ ਲੋਕਾਂ ਨੂੰ ਜੋੜ ਕੇ ਜਿਹੜਾ ਵਾ ਇੱਕ ਨਸ਼ਾ ਮੁਕਤ ਪੰਜਾਬ ਵੱਲ ਸਾਨੂੰ ਅੱਗੇ ਵਧਣਾ ਚਾਹੀਦਾ।
ਹਾਂਜੀ।
ਤੇ ਮੈਂ ਜ਼ਿਲ੍ਹਾ ਪ੍ਰਸ਼ਾਸਨ ਅਤੇ ਸੈਕਟਰੀ ਰੈੱਡ ਕ੍ਰੋਸ ਦਾ ਬੜਾ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਸਰਦਾਰ ਮੰਗਲ ਸਿੰਘ, ਜਿਨ੍ਹਾਂ ਵੱਲੋਂ ਆਪਣੀ ਯਾਤਰਾ ਜਿਹੜੀ ਸੋਲਾਂ ਅਪ੍ਰੈਲ ਨੂੰ ਸ੍ਰੀ ਅਕਾਲ ਤਖਤ ਸਾਹਿਬ 'ਤੇ ਬੇਨਤੀ ਅਰਦਾਸ ਕਰਕੇ ਸ਼ੁਰੂ ਕੀਤੀ ਸੀ, ਉਹ ਤਰੇਹਠ ਦਿਨ ਦੀ ਆਪਣੀ ਯਾਤਰਾ ਮੁਕੰਮਲ ਕਰਕੇ ਕੋਈ ਪੰਜ ਹਜ਼ਾਰ ਕਿਲੋਮੀਟਰ ਤੋਂ ਵੱਧ ਦਾ ਸਫ਼ਰ ਕੀਤਾ ਸਾਈਕਲ ਦੇ ਉੱਤੇ, ਅੱਜ ਇੱਥੇ ਪਹੁੰਚੇ ਅੰਮ੍ਰਿਤਸਰ। ਅੰਮ੍ਰਿਤਸਰ ਵਿਖੇ ਜ਼ਿਲ੍ਹਾ ਪ੍ਰਸ਼ਾਸਨ ਨੇ ਰੈੱਡ ਕ੍ਰੋਸ ਸੁਸਾਇਟੀ ਵੱਲੋਂ ਜਿਹੜਾ ਬਹੁਤ ਬਹੁਤ ਇਹਨਾਂ ਦਾ ਜੀ ਆਇਆਂ ਨੂੰ ਕਿਹਾ ਗਿਆ ਵਾ। ਇਹਨਾਂ ਤੋਂ ਸਾਨੂੰ ਸਾਰੇ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਪ੍ਰੇਰਨਾ ਲੈਣੀ ਚਾਹੀਦੀ ਆ ਕਿ ਜੇ ਛਿਆਹਠ ਸਾਲ ਦੀ ਏਜ ਦੇ ਵਿੱਚ ਆਪਣੀ ਚੰਗੀ ਸਿਹਤ ਵਾਸਤੇ, ਚੰਗੇ ਆਸ਼ੇ ਵਾਸਤੇ, ਚੰਗੀ ਏਮ ਵਾਸਤੇ ਜਿਹੜਾ ਵਾ ਇੰਨੀ ਯਾਤਰਾ ਕਰ ਸਕਦੇ ਨੇ, ਅਤੇ ਜਿਹੜੇ ਸਾਡੇ ਨੌਜਵਾਨ ਆ ਉਹਨਾਂ ਨੂੰ ਵੀ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ। ਇਹਨਾਂ ਨੇ ਫਿਕਰ ਮਨ 'ਚ ਰੱਖ ਕੇ ਵੀ ਸਾਡਾ ਜਿਹੜੇ ਨੌਜਵਾਨ ਨਸ਼ਿਆਂ ਵੱਲ ਤੁਰੇ ਜਾ ਰਹੇ ਨੇ, ਵਹਿੰਦੇ ਜਾ ਰਹੇ ਆ ਨਸ਼ਿਆਂ ਦੇ ਦਰਿਆ ਦੇ ਵਿੱਚ, ਅਤੇ ਇਹਨਾਂ ਨੇ ਉਹ ਆਪਣਾ ਬੈਨਰ ਵੀ ਜਿਹੜਾ ਅੱਗੇ ਸਾਈਕਲ 'ਤੇ ਲਗਾਇਆ ਸੀ ਕਿ ਸੇਵ ਪੰਜਾਬ ਫਰੋਮ ਡਰੱਗਸ। ਅਤੇ ਇਹ ਜਿਹੜਾ ਸੁਨੇਹਾ ਇਹਨਾਂ ਨੇ ਕਿੰਨੀਆਂ ਸਟੇਟਸ ਦੇ ਵਿੱਚੋਂ, ਮੇਰਾ ਖਿਆਲ ਇੰਡੀਆ ਦੀਆਂ ਕੋਈ ਸਟੇਟਸ ਹੀ ਰਹਿ ਜਾਂਦੀਆਂ ਥੋੜ੍ਹੀਆਂ ਜਿਹੀਆਂ, ਬਾਕੀ ਜ਼ਿਆਦੀਆਂ ਸਟੇਟਸ ਦੇ ਵਿੱਚੋਂ ਹੋ ਕੇ ਆਏ ਨੇ। ਉੱਥੇ ਜਿੱਥੇ ਇਹਨਾਂ ਨੇ ਸਿੱਖਾਂ ਦੇ ਗੁਰਧਾਮਾਂ ਦੇ ਦਰਸ਼ਨ ਕੀਤੇ ਨੇ, ਉੱਥੇ ਜਿਹੜੇ ਹੋਰ ਵੀ ਧਰਮਾਂ ਦੇ, ਹਿੰਦੂ ਧਰਮ ਦੇ ਵੀ ਆਏ ਨੇ, ਜਿਸ ਤਰ੍ਹਾਂ ਵਾਰਾਣਸੀ ਗਏ ਨੇ, ਫਿਰ ਹਰਿਦੁਆਰ ਗਏ ਨੇ, ਉੱਥੇ ਵੀ ਇਹਨਾਂ ਨੇ ਅਰਦਾਸ ਕੀਤੀ। ਸੰਤ ਭਗਤ ਕਬੀਰ ਜੀ ਦੀ ਵੀ ਜਗ੍ਹਾ 'ਤੇ ਹੋ ਕੇ ਆਏ ਨੇ। ਅਤੇ ਇਹਨਾਂ ਦੀ ਬਹੁਤ ਵੱਡਾ ਉਪਰਾਲਾ ਵਾ, ਇਹ ਤੋਂ ਸਿੱਖਿਆ ਲੈਣੀ ਚਾਹੀਦੀ ਸਾਨੂੰ ਸਾਰਿਆਂ ਨੂੰ ਕਿ ਅਸੀਂ ਜਿਹੜਾ ਆਪਣੀ ਸਿਹਤ ਚੰਗੀ ਰੱਖੀਏ, ਸਾਈਕਲ ਚਲਾਇਆ ਕਰੀਏ, ਅਤੇ ਜਿਹੜਾ ਜੇ ਸਾਡਾ ਸਰੀਰ ਤੰਦਰੁਸਤ ਆ, ਸਾਡਾ ਦਿਮਾਗ ਤੰਦਰੁਸਤ ਹੋ ਸਕਦਾ। ਜੇ ਸਰੀਰ ਅਤੇ ਦਿਮਾਗ ਸਾਡਾ ਤੰਦਰੁਸਤ ਹੈ ਤਾਂ ਹੀ ਜਿਹੜਾ ਆਪਣੇ ਸ਼ਹਿਰ ਦੀ, ਦੇਸ਼ ਦੀ, ਪੰਜਾਬ ਦੀ ਜਿਹੜੀ ਸੇਵਾ ਕਰ ਸਕਦੇ ਹਾਂ। ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਮੇਰੀ ਇਹੋ ਅਪੀਲ ਹੈ।